ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ Gurbani ਨੇ ਸਾਡੇ ਅੰਦਰ ਜਿਹੜਾ ਜਜ਼ਬਾ ਭਰਨਾ ਹੈ, ਇਹ ਤੇ ਇਹਨਾਂ ਨੇ ਭਰਨਾ ਹੈ, ਸਤਿਗੁਰ ਨੇ ਭਰਨਾ ਹੈ। ਇੱਥੇ ਤੇ ਰੋਟੀਆਂ ਸੇਕਣ ਵਾਲੇ ਆ ਜੀ ਸਾਰੇ। ਬੜਿਆਂ ਪਰਿਵਾਰਾਂ ਨੂੰ ਜ਼ਿੰਦਗੀ ਵਿੱਚ ਮਿਲਿਆ। ਮੈਂ ਕੈਨੇਡਾ ਇੱਕ ਵਾਰੀ ਇਹ ਗੱਲ ਕਹਿ ਦਿੱਤੀ ਸੀ, ਬੜਾ ਰੌਲਾ ਪੈ ਗਿਆ ਸੀ। ਮੈਨੂੰ ਕਈ ਪਰਿਵਾਰ ਇਦਾਂ ਦੇ ਮਿਲੇ, ਕਹਿੰਦੇ ਸਾਡੇ ਤੱਕ ਤੇ ਪਹੁੰਚਿਆ ਹੀ ਕੁਝ ਨਹੀਂ। ਮੈਨੂੰ ਕਹਿੰਦੇ ਜੀ ਕਰੋੜਾਂ ਰੁਪਇਆ ਇਕੱਠਾ ਹੋਇਆ ਬਾਹਰਲੇ ਦੇਸ਼ ਵਿੱਚ, ਤੇ ਇੱਕ ਮੈਨੂੰ ਪਰਿਵਾਰ ਮਿਲਿਆ, ਕਹਿੰਦੇ ਸਾਡੇ ਤੱਕ ਤੇ ਪੰਜੀ ਨਹੀਂ ਆਈ, ਇਹ ਗਿਆ ਕਿੱਧਰ ਨੂੰ, ਫੰਡ ਗਏ ਕਿੱਧਰ ਨੂੰ? ਵੱਡੇ ਵੱਡੇ ਬੰਦੇ ਸ਼ਹੀਦਾਂ ਦੇ ਨਾਂ ਤੇ ਰੋਟੀਆਂ ਸੇਕਣ ਵਾਲੇ ਆ। ਆਹ ਗੱਲਾਂ ਕਿਹਨੇ ਦੱਸਣੀਆਂ ਸਾਨੂੰ? ਆਹ ਗਿਆਨ, ਆਹ ਸੋਝੀ ਸਾਨੂੰ ਕਿਹਨੇ ਕਰਾਉਣੀ ਹੈ? ਆਹ ਗੱਲਾਂ ਦੀ ਸਮਝ ਕਿੱਥੋਂ ਪੈਣੀ ਹੈ? ਮੁੜ ਕੇ ਤੇ ਸ਼ਹੀਦਾਂ ਦਾ, ਉਹ ਸ਼ਹੀਦਾਂ ਦੇ ਪਰਿਵਾਰ ਰੁਲਦੇ ਵੇਖੋ। ਬੜੇ ਬੜੇ ਸ਼ਹੀਦ ਹੋਏ ਸਾਡੀ ਕੌਮ ਦੇ, ਜਿਨ੍ਹਾਂ ਦੇ ਛੱਤ ਨਹੀਂ ਸਿਰ ਦੇ ਉੱਤੇ। ਕਈ ਇਦਾਂ ਦੇ ਐ ਜਿਨ੍ਹਾਂ ਦੇ ਮਾਵਾਂ ਦੇ ਪੁੱਤ ਮਰੇ, ਉਹ ਤੇ ਰੁਲ ਗਏ, ਉਹਨਾਂ ਦੇ ਨਾਂ ਦੇ ਉੱਤੇ ਕਈ ਵੱਡੇ ਵੱਡੇ ਮਹਿਲ ਬਣਾ ਗਏ, ਕਈ ਸੈੱਟ ਹੋ ਗਏ। ਪੈਸਾ ਗਰੀਬਾਂ ਦੇ ਨਾਂ ਤੇ, ਵਿਧਵਾਵਾਂ ਦੇ ਨਾਂ ਤੇ, ਸ਼ਹੀਦਾਂ ਦੇ ਨਾਂ ਤੇ ਇਕੱਠਾ ਕਰ ਕਰਕੇ ਪਤਾ ਨਹੀਂ ਕਿੱਥੇ ਤੋਂ ਕਿੱਥੇ ਪਹੁੰਚ ਗਏ। ਸ਼ਹੀਦਾਂ ਦੇ ਨਾਂ ਉੱਤੇ ਸੈੱਟ ਹੋ ਗਏ, ਸ਼ਹੀਦਾਂ ਦੇ ਨਾਂ ਤੇ ਵੱਡੀਆਂ ਵੱਡੀਆਂ ਜਥੇਬੰਦੀਆਂ ਬਣਾ ਲਈਆਂ, ਸ਼ਹੀਦਾਂ ਦੇ ਨਾਂ ਤੇ ਵੱਡੇ ਵੱਡੇ Trust ਬਣਾ ਲਏ, ਸ਼ਹੀਦਾਂ ਦੇ ਨਾਂ ਤੇ ਕਰੋੜਾਂ ਅਰਬਾਂ ਰੁਪਈਆ ਇਕੱਠਾ ਕਰ ਲਿਆ। ਪਰ ਜਿਹੜੀਆਂ ਮਾਵਾਂ ਦੇ ਪੁੱਤ ਰੁਲ ਗਏ, ਪੁੱਛਿਆ ਨਹੀਂ ਕਿਸੇ ਨੇ। ਸਿਰ ਤੇ ਲੈਣ ਵਾਲੀ ਚੁੰਨੀ ਨਹੀਂ ਚੱਜਦੀ, ਪਾਉਣ ਵਾਲਾ ਸੂਟ ਨਹੀਂ ਚੱਜਦਾ, ਇੱਕ ਟਾਈਮ ਦੀ ਰੋਟੀ ਨਹੀਂ ਮਿਲਦੀ ਕਈਆਂ ਨੂੰ। ਉਹ ਕੁਰਬਾਨੀਆਂ ਕਰਨ ਵਾਲੇ ਕਰ ਜਾਂਦੇ ਐ, ਮੁੜ ਕੇ ਰੋਲ ਕੇ ਰੱਖ ਦਿੰਦੇ ਆ। ਸਾਡੇ ਅੱਜ ਹਾਲ ਇਦਾਂ ਦਾ ਹੈ। ਕਈ ਬੰਦੇ ਇੱਥੇ ਧੜੰਮ ਚੌਧਰੀ ਬਣੇ ਹੋਏ ਐ, ਆਪੇ ਆਗੂ ਬਣੇ ਹੋਏ ਐ, ਆਪੇ ਸਾਡੀਆਂ ਅੱਖਾਂ ਦੇ ਵਿੱਚ ਘੱਟਾ ਝੋਕਦੇ ਐ, ਕਿੱਥੇ ਤੋਂ ਕਿੱਥੇ ਪਹੁੰਚ ਗਏ। ਪਰ ਉਹ ਕਈ ਗਰੀਬ ਰੁਲਦੇ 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 ਰੁਲ ਗਏ। ਕੋਈ ਨਹੀਂ ਜੀ ਪੁੱਛਦਾ ਉਹਨਾਂ ਨੂੰ, ਕੋਈ ਨਹੀਂ ਪੁੱਛਦਾ। ਆਹ ਕਵਿਤਾ ਜਰਾ ਧਿਆਨ ਨਾਲ ਸੁਣਿਓ, ਇਸੇ ਗੱਲ ਦੀ ਇਹ ਚੰਗੀ ਤਰ੍ਹਾਂ ਤੁਹਾਡੇ ਸਮਝ ਵਿੱਚ ਆਏਗੀ। ਆਹ ਗੱਲ ਧਿਆਨ 'ਚ ਰੱਖਿਓ ਪਿਆਰਿਓ, ਇਹਨਾਂ ਨੇ ਸਾਨੂੰ ਆ ਗੁਰਮਤ ਦੇ ਨੁਕਤੇ ਕੀ ਸਮਝਾਉਣੇ ਐ। ਸਾਡੇ ਆਗੂ ਤੇ ਖਾਣ ਵਾਲੇ ਐ ਪਿਆਰਿਓ, ਖਾਣ ਵਾਲੇ। ਇਹ ਤੇ ਫੰਡ ਗਬਨ ਕਰਨ ਵਾਲੇ ਲੋਕ ਨੇ। ਵੱਡੇ ਵੱਡੇ ਫੰਡ ਖਾ ਗਏ, ਵੱਡੇ ਵੱਡੇ। ਯਾ ਖੁਦਾਇਆ ਹਵਸ਼ ਕੇ ਬੰਦੇ, या खुदाया हवश के बंदे वफा को बेच देते हैं, खुदा के घर की क्या बात है, ये तो खुदा को बेच देते हैं। ਰੱਬ ਦੇ ਘਰ ਦੀ ਕਿਹੜੀ ਗੱਲ ਕਰਦੇ ਹੋ, ਤੇ ਰੱਬ ਨੂੰ ਵੇਚ ਦੇਣਗੇ ਜਿੱਦਣ ਮਿਲ ਗਿਆ ਇਹਨਾਂ ਨੂੰ। ਇਹ ਸ਼ਹੀਦਾਂ ਦੇ ਨਾਂ ਤੇ ਰੋਟੀਆਂ ਸੇਕਦੇ ਆ। ਇਹਨਾਂ ਨੇ ਸ਼ਹੀਦਾਂ ਦੀਆਂ ਚਮੜੀਆਂ ਵੇਚੀਆਂ ਪਿਆਰਿਓ।
ਇਹਨਾਂ ਨੇ ਸ਼ਹੀਦਾਂ ਦੀ ਰਾਖ ਵੀ ਵੇਚੀ ਹੈ। ਇਦਾਂ ਦੇ ਸਾਡੇ ਆਗੂ ਹੈ ਅੱਜ ਆਗੂ, ਖਹਿੜਾ ਛਡਾਉਣਾ ਪੈਣਾ ਇਹਨਾਂ ਤੋਂ, ਪਰੇ ਕਰਨਾ ਪੈਣਾ ਇਹਨਾਂ ਨੂੰ, ਇਹਨਾਂ ਦੀ ਅਗਵਾਈ ਛੱਡਣੀ ਪੈਣੀ ਹੈ। ਪਰੇ ਸਿੱਟ ਲਾ ਕੇ ਪਰੇ ਸਿੱਟਣੇ ਪੈਣਗੇ ਤਾਂ ਗੱਲ ਬਣੇਗੀ, ਨਹੀਂ ਤੇ ਇਹੋ ਜਿਹੇ ਬੰਦੇ ਅਗਵਾਈਆਂ ਕਰਦੇ ਰਹੇ ਬੇੜਾ ਗਰਕ ਕਰ ਦੇਣਗੇ ਸਾਡਾ। ਸਾਡੇ ਸਤਿਗੁਰੂ ਸਾਡੇ ਤੇ ਮਿਹਰ ਕਰਨ। ਆਓ ਸੁਣੋ।
ਸਿੱਖੀ ਤੋਂ ਵਾਰ ਗਏ
ਵਾਹ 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 ਵਾਹ।
ਜਿਹੜੇ ਬੇਸ਼ਕੀਮਤੀ ਜਿੰਦਾਂ।
ਆਵਾਜ਼ ਖੋਲ ਦੇ ਗੁਰਮੁਖਾ, ਜਰਾ ਖੁੱਲ ਕੇ, ਜਰਾ ਖੁੱਲ ਕੇ।
ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ। ਸਰਮਾਇਆ ਕੌਮਾਂ ਦਾ ਸਾਰੇ ਕਹਿਣ ਸ਼ਹੀਦਾਂ ਤਾਈਂ। ਰੁਲਦੇ ਪਏ ਟੱਬਰਾਂ ਦੀ ਪਿੱਛੋਂ ਬਾਤ ਕੋਈ ਪੁੱਛਦਾ ਨਾਈ। ਰੁਲਦੇ ਪਏ ਟੱਬਰਾਂ ਦੀ ਪਿੱਛੋਂ ਬਾਤ ਕੋਈ ਪੁੱਛਦਾ ਨਾਈ। ਉਹਨਾਂ ਦੇ ਬੱਚਿਆਂ ਨੂੰ ਨਾ ਕੋਈ ਆਣ ਸਹਾਰੇ ਦਿੰਦਾ। ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ। ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ।
ਵਾਹ ਵਾਹ ਵਾਹ।
ਕੀ ਜਿਉਣਾ ਮਾਪਿਆਂ ਦਾ ਜਿਨ੍ਹਾਂ ਨੇ ਪੁੱਤ ਸ਼ਹੀਦ ਕਰਾ ਲਏ।
ਕੁਝ ਮਾਰੇ ਗੈਰਾਂ ਨੇ, ਕੁਝ ਸਾਡੇ ਆਪਣੇ ਨੇ ਖਾ ਲਏ। ਕੁਝ ਮਾਰੇ ਗੈਰਾਂ ਨੇ, ਕੁਝ ਸਾਡੇ ਆਪਣੇ ਨੇ ਖਾ ਲਏ। ਕਿਉਂ ਭੁੱਲ ਗਏ ਉਹਨਾਂ ਨੂੰ, ਮਾਰ ਲਿਆ ਅਣਖਾਂ ਤੇ ਜਿੰਦਾ। ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ, ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ। ਸਭ ਫੰਡ ਗਵਨ ਕਰ ਲਏ, ਕਿੱਥੇ ਰੱਖੀਆਂ ਝੋਲੀਆਂ ਭਰ ਕੇ। ਮਾੜੇ ਮਸੰਦ ਸੁਣੇ ਅਸੀਂ ਉਹਨਾਂ ਤੋਂ ਵੀ ਗਰਕੇ। ਮਾੜੇ ਮਸੰਦ ਸੁਣੇ ਅਸੀਂ ਉਹਨਾਂ ਤੋਂ ਵੀ ਗਰਕੇ। ਸਿਰ ਔਖਾਂ ਜਰ ਲਈਆਂ, ਦਿੱਤਾ ਵਾਲ ਹੋਣ ਨਾ ਵਿੰਗਾ। ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ, ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ। ਟੱਬਰਾਂ ਦੇ ਟੱਬਰ ਕਈ ਕਹਿ ਕੇ ਅੱਤਵਾਦੀ ਨੇ ਮਾਰੇ।
ਜੇ ਮਾਝੇ ਵਿੱਚ ਜਾ ਕੇ ਵੇਖੋ ਨਾ ਗੁਰਮੁਖੋ, ਮਾਝੇ ਵਿੱਚ ਕਈ ਘਰ ਇਦਾਂ ਦੇ ਆ ਜਿੱਥੇ ਕਈ ਕਈ ਸਾਲ ਬਰਾਤਾਂ ਨਹੀਂ ਚੜੀਆਂ। ਕਈ ਪਿੰਡ ਇਦਾਂ ਦੇ ਆ ਜੀ, ਕਈ ਪਿੰਡ ਮਾਝੇ ਵਿੱਚ ਇਦਾਂ ਦੇ ਆ ਜਿੱਥੇ ਬਰਾਤਾਂ ਨਹੀਂ ਚੜੀਆਂ। ਅੱਤਵਾਦੀ ਕਹਿ ਕੇ ਮਾਰਤੇ, ਅੱਤਵਾਦੀ ਕਹਿ ਕੇ। ਆ ਸੁਣੋ।
ਟੱਬਰਾਂ ਦੇ ਟੱਬਰ ਕਈ ਕਹਿ ਕੇ ਅੱਤਵਾਦੀ ਨੇ ਮਾਰੇ, ਜੋ ਜਿਉਂਦੇ ਬਚ ਗਏ ਨੇ ਨਾ ਸਾਂਭੇ ਨਾ ਸਤਕਾਰੇ। ਜ਼ੁਲਮਾਂ ਦੀ ਗਾਥਾ ਨੂੰ ਦੱਸਦਾ ਹਰ ਇੱਕ ਜੀ ਦਾ ਪਿੰਡਾ, ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ, ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ।
ਆ ਕਿਹਾ ਜਾ ਰਿਹਾ ਨਾ ਪਿਆਰਿਓ, ਕਿਹਾ ਜਾ ਰਿਹਾ ਨਾ ਵੀ ਕੇ.ਪੀ.ਐਸ. ਗਿੱਲ ਦੇ ਭੋਗ ਦੇ ਉੱਤੇ ਕੋਈ ਜਾਵੇ ਨਾ, ਸੰਸਕਾਰ ਦੇ ਉੱਤੇ ਕੋਈ ਨਾ ਜਾਵੇ। ਗੁਪਤ ਰੱਖਿਆ ਗਿਆ, ਸੰਸਕਾਰ ਹੋ ਗਿਆ, ਪਤਾ ਹੀ ਨਹੀਂ ਲੱਗਿਆ ਕੌਣ ਗਿਆ ਸੀ ਤੇ ਕੌਣ ਨਹੀਂ ਗਿਆ ਸੀ। ਸੰਸਕਾਰ ਕਹਿੰਦੇ ਭੋਗ ਤੇ ਕੋਈ ਨਾ ਜਾਵੇ। ਫਿਰ ਇੱਕ ਬੜੀ ਵੱਡੀ ਜਥੇਬੰਦੀ ਵੱਲੋਂ 14 ਅਕਤੂਬਰ 1992 ਨੂੰ, 14 ਅਕਤੂਬਰ 1992 ਨੂੰ ਇਸੇ ਕੇ.ਪੀ.ਐਸ. ਗਿੱਲ ਨੂੰ ਆਪਣੇ ਗੁਰਦੁਆਰੇ 'ਚ ਬੁਲਾ ਕੇ ਸਰੋਪਾ ਦਿੱਤਾ। ਇਹਦਾ ਜਵਾਬ ਕੌਣ ਦੇਵੇਗਾ? ਸਰੋਪਾ ਕਾਹਦੀ ਖੁਸ਼ੀ 'ਚ ਦਿੱਤਾ, ਕਿਉਂ ਦਿੱਤਾ? ਜੇ ਅੱਜ ਕੋਈ ਗਰੀਬ ਬੰਦਾ ਮੰਨ ਲਓ ਭੋਗ ਤੇ ਚਲਿਆ ਗਿਆ, ਮੰਨ ਲਓ ਜਾਣਾ ਨਹੀਂ ਚਾਹੀਦਾ, ਕੋਈ ਪ੍ਰਚਾਰਕ ਕੋਈ ਰਾਗੀ ਚਲਿਆ ਗਿਆ, ਹੋ ਸਕਦਾ ਸਾਰੀ ਕੌਮ ਉਸ ਬੰਦੇ ਦੇ ਮਗਰ ਪੈ ਜੇ ਵੀ ਤੂੰ ਜਾਣ ਵਾਲਾ ਕੌਣ ਹੁੰਨਾ ਹੈ। ਠੀਕ ਹੈ ਨਾ ਜੀ ਗੱਲ? ਪਰ ਉਸ ਬੰਦੇ ਨੂੰ ਆਪਣੇ ਡੇਰੇ 'ਚ ਸੱਦ ਕੇ ਸਰੋਪਾ 14 ਅਕਤੂਬਰ 1992 ਨੂੰ ਦਿੱਤਾ ਗਿਆ। ਉਹਨਾਂ ਨੂੰ ਕੌਣ ਪੁੱਛੇ?
ਇਹ ਸਵਾਲ ਪੁੱਛੋ ਵੀ ਤੁਸੀਂ ਕਿਉਂ ਸਰੋਪਾ ਦਿੱਤਾ ਸੀ ਆਪਣੇ ਡੇਰੇ 'ਚ ਸੱਦ ਕੇ, ਗੁਰਦੁਆਰੇ 'ਚ ਸੱਦ ਕੇ, ਤੇ ਪਤਾ ਕੀ ਹੋਏਗਾ ਜੀ? ਜਵਾਬ ਕਿਸੇ ਨਹੀਂ ਦੇਣਾ। ਰਾਈਫਲਾਂ ਲੈ ਕੇ ਤੁਹਾਡੇ ਮਗਰ ਪੈ ਜਾਣਗੇ, ਕਹਿਣਗੇ ਤੁਸੀਂ ਕੌਣ ਹੁੰਨੇ ਹੋ ਪੁੱਛਣ ਵਾਲੇ, ਤੁਸੀਂ ਕੌਣ ਹੁੰਨੇ ਹੋ ਪੁੱਛਣ ਵਾਲੇ? ਇਹ ਉਹ ਬੰਦੇ ਅੱਜ ਸਾਨੂੰ ਸਵਾਲ ਪੁੱਛਦੇ ਐ, ਸਾਨੂੰ ਘੇਰਦੇ ਐ, ਸਾਨੂੰ ਸਵਾਲ ਕਰਕੇ ਪੁੱਛਦੇ ਐ, ਤੁਸੀਂ ਪ੍ਰਚਾਰ ਨਹੀਂ ਕਰ ਸਕਦੇ, ਤੁਸੀਂ ਸਟੇਜਾਂ ਤੇ ਬੋਲ ਨਹੀਂ ਸਕਦੇ। ਸਾਡੇ ਬੰਦੇ ਮਾਰਦੇ ਐ, ਸਾਡੀਆਂ ਪੱਗਾਂ ਲਾਹੁੰਦੇ ਐ, ਪਰ ਜਦੋਂ ਸਾਡੇ ਵਰਗਾ ਅੱਗੋਂ ਆਹ ਸਵਾਲ ਪੁੱਛੇਗਾ ਫਿਰ ਜਵਾਬ ਕਿਵੇਂ ਦਿਓਗੇ? ਜਿੱਦਣ ਅਸੀਂ ਇਹ ਸਵਾਲ ਪੁੱਛਾਂਗੇ ਫੇਰ ਬਈ, ਜਿੱਦਣ 14 ਅਕਤੂਬਰ 1992 ਦੀ ਗੱਲ ਅਸੀਂ ਕਰਾਂਗੇ ਫਿਰ ਕੀ ਕਰੋਗੇ? ਜਿੱਦਣ ਅਸੀਂ ਸਵਾਲ ਪੁੱਛਿਆ ਵੀ ਕੀ ਲੈਣ ਆਇਆ ਸੀ, ਕਿਉਂ ਸਰੋਪਾ ਦਿੱਤਾ ਸੀ, ਕਿਉਂ ਸਤਿਕਾਰ ਦਿੱਤਾ ਸੀ, ਮਾਵਾਂ ਦੇ ਪੁੱਤ ਰੁਲ ਗਏ, ਪਤਾ ਹੀ ਨਹੀਂ ਲੱਗਾ ਕਿੱਧਰ ਗਏ, ਲਾਸ਼ਾਂ ਗਵਾਚ ਗਈਆਂ, ਕਿੱਧਰ ਗਏ। ਸਾਡੇ ਵਰਗਾ ਤੇ ਗੁਰਮਤ ਦਾ ਪ੍ਰਚਾਰ ਕਰਦਾ ਹੈ ਤੇ ਸ਼ਰੇਆਮ ਗੋਲੀਆਂ ਚਲਾਈਆਂ ਜਾਂਦੀਆਂ, ਪੱਗਾਂ ਲਾਹੀਆਂ ਜਾਂਦੀਆਂ। ਸਾਡੇ ਵਰਗਾ ਫੇਰ ਵੀ ਨਹੀਂ ਬੋਲ ਸਕਦਾ, ਅਸੀਂ ਫੇਰ ਵੀ ਚੁੱਪ ਹਾਂ। ਪਰ ਸਾਡੇ ਵਰਗਿਆਂ ਦੇ ਤੇ ਗਲ 'ਚ ਅੰਗੂਠਾ ਦਿੰਦੇ ਹੋ। ਤੁਹਾਨੂੰ ਜਿਹੜਾ ਇੰਨਿਆਂ ਸਾਲਾਂ ਤੋਂ ਅੱਜ ਤੱਕ ਲੋਕ ਪੁੱਛਦੇ ਐ ਵੀ ਕਿਉਂ ਸਰੋਪਾ ਦਿੱਤਾ 14 ਅਕਤੂਬਰ 1992 ਨੂੰ, ਉਹਦਾ ਜਵਾਬ ਕੌਣ ਦੇਵੇਗਾ? ਆਮ ਬੰਦਾ ਜੇ ਅੱਜ ਭੋਗ ਤੇ ਜਾ ਆਵੇ, ਉਹਦਾ ਗਲ ਘੁੱਟ ਦਿਓਗੇ, ਕੌਣ ਹੁੰਦਾ ਤੂੰ ਜਾਣ ਵਾਲਾ, ਨਹੀਂ ਜਾਣਾ ਚਾਹੀਦਾ। ਮੈਂ ਫੇਰ ਕਹਿ ਰਿਹਾ ਜਾਣਾ ਨਹੀਂ ਚਾਹੀਦਾ, ਪਰ ਸਾਰੇ ਰੂਲ ਗਰੀਬਾਂ ਵਾਸਤੇ ਨੇ, ਸਾਰੇ ਰੂਲ ਆਮ ਬੰਦੇ ਵਾਸਤੇ ਨੇ। ਜੇ ਆਮ Sikh ਜਵਾਬਦੇਹ ਹੈ ਤੇ ਵੱਡੇ ਤੋਂ ਵੱਡੀ ਜਥੇਬੰਦੀ ਵੀ, ਬੋਲੋ ਸਿੰਘੋ, ਵੱਡੇ ਤੋਂ ਵੱਡੀ ਜਥੇਬੰਦੀ ਵੀ, ਵੱਡੇ ਤੋਂ ਵੱਡਾ ਬਾਬਾ ਵੀ, ਵੱਡੇ ਤੋਂ ਵੱਡਾ ਮੁਖੀ ਵੀ ਜਵਾਬਦੇਹ ਹੈ। ਆਮ ਬੰਦਾ ਸਰੋਪਾ ਪਾ ਦੇ ਅੱਜ ਉਹਦੀ ਲਾਸ਼ ਉੱਤੇ ਤੇ ਰੌਲਾ ਪੈ ਜਾਏਗਾ। ਜਿੱਦਣ ਜਿਉਂਦੇ ਜਾਗਦੇ ਨੂੰ, ਅਹੁਦੇ ਉੱਤੇ ਬਿਰਾਜਮਾਨ ਨੂੰ, ਉਹਨਾਂ ਦਿਨਾਂ 'ਚ ਜਿੱਦਣ ਹਮਲੇ ਹੋ ਰਹੇ ਸੀ, ਜਿੱਦਣ ਮੁਕਾਬਲੇ ਹੋ ਰਹੇ ਸੀ, ਉਹਨਾਂ ਦਿਨਾਂ ਦੇ ਵਿੱਚ ਸਰੋਪਾ ਦਿੱਤਾ, ਉਹਦਾ ਜਵਾਬ ਕੌਣ ਦੇਵੇਗਾ? ਸਾਡੇ ਵਰਗੇ ਕਦੇ ਸਵਾਲ ਨਹੀਂ ਸੀ ਚੁੱਕਦੇ, ਪਰ ਇਹਨਾਂ ਨੇ ਸਾਨੂੰ ਸਵਾਲ ਚੁੱਕਣ ਲਾ ਦਿੱਤਾ। ਨਾ ਜੀ ਨਾ, ਸਾਡੇ ਵਰਗਾ ਕੋਈ ਨਹੀਂ ਸੀ ਸਟੇਜ ਤੇ ਬੋਲਦਾ ਹੁੰਦਾ, ਪਰ ਸਾਡੇ ਨਾਲ ਧੱਕਾ ਹੀ ਇੰਨਾ ਕਰਦੇ ਨੇ ਕਿ ਕਰੀਏ ਕੀ ਫਿਰ। ਡਿਫੈਂਸ ਵਿੱਚ ਸਵਾਲ ਪੁੱਛਣਾ ਪੈਂਦਾ ਵੀ ਜੇ ਸਾਨੂੰ ਪੁੱਛਦੇ ਹੋ ਤੇ ਤੁਸੀਂ ਵੀ ਜਵਾਬਦੇਹ ਹੋ।
ਤੇ ਚੇਤਾ ਰੱਖਿਓ ਗੁਰਮੁਖੋ, ਅਸੀਂ ਹਰ ਸਵਾਲ ਦਾ ਜਵਾਬ ਦੇ ਦਿਆਂਗੇ। ਜਿੱਦਣ ਅਸੀਂ ਸਵਾਲ ਪੁੱਛਣ ਲੱਗੇ ਤੁਹਾਨੂੰ ਇੱਕ ਜਵਾਬ ਨਹੀਂ ਆਉਣਾ, ਇਹ ਚੇਤਾ ਰੱਖਿਓ, ਗਰੰਟੀ ਹੈ ਇਸ ਗੱਲ ਦੀ। ਆਪਣੇ ਤੇ ਲੱਗਿਆ ਇੱਕ ਇੱਕ ਦਾਗ, ਇੱਕ ਇੱਕ ਜਵਾਬ ਦੇ ਦਿਆਂਗੇ ਸੰਗਤ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ। ਜਿੱਦਣ ਅਸੀਂ ਸਵਾਲਾਂ ਦੀ ਝੜੀ ਲਾਈ, ਉਦਣ ਜਵਾਬ ਨਹੀਂ ਆਉਣੇ, ਇਹ ਪੱਕੀ ਗੱਲ।
ਸਤਿ ਸ੍ਰੀ Akal.
ਤੁਹਾਨੂੰ ਜਵਾਬ ਨਹੀਂ ਆਉਣੇ ਜਿੱਦਣ ਅਸੀਂ ਸਵਾਲਾਂ ਦੀ ਝੜੀ ਲਾਤੀ। ਪਰ ਜੇ ਤੁਸੀਂ ਪੁੱਛਦੇ ਰਹੇ ਤੇ ਫਿਰ ਅਸੀਂ ਵੀ ਪੁੱਛਣ ਲੱਗਾਂਗੇ, ਪੁੱਛਣ ਲੱਗਾਂਗੇ। ਫਿਰ ਅਸੀਂ ਫਿਰ ਕੱਲੇ ਕੱਲੇ ਸਵਾਲ ਦਾ ਜਵਾਬ ਮੰਗਾਂਗੇ ਤੁਹਾਡੇ ਤੋਂ। ਅਸੀਂ ਨਹੀਂ ਸੀ ਬੋਲਦੇ, ਤੁਸੀਂ ਸਾਨੂੰ ਬੋਲਣ ਲਾਤਾ। ਬੱਚਾ ਬੱਚਾ Punjab ਦਾ ਬੋਲਦਾ ਨਹੀਂ, ਪਰ ਬੋਲਣ ਲੱਗ ਜੂ ਜੇ ਤੁਸੀਂ ਐਦਾਂ ਹੀ ਕਰਦੇ ਰਹੇ। ਚਲੋ ਵਿੱਚ ਦੀ ਗੱਲ ਹੋਰ ਪਾਸੇ ਚਲੀ ਗਈ, ਅੱਤਵਾਦੀ ਕਹਿ ਕੇ ਮਾਰੇ, ਗੱਲ ਚਲੋ ਉੱਥੇ ਹੀ ਰੱਖੀਏ ਸੁਰਤ। ਆ ਲਾਸਟ ਦੋ ਪਹਿਰੇ ਨੇ, ਇੱਕ ਲਾਸਟ ਵਾਲਾ ਵੀ ਬੜਾ ਵਧੀਆ ਸੁਣਨ ਵਾਲਾ, ਸੁਣ ਲਿਓ। ਪਹਿਲਾਂ ਸੁਣਾ ਦਿਓ ਜਿਹੜਾ ਚੱਲ ਰਿਹਾ ਸੀ।
ਟੱਬਰਾਂ ਦੇ ਟੱਬਰ ਕਈ ਕਹਿ ਕੇ ਅੱਤਵਾਦੀ ਨੇ ਮਾਰੇ, ਜੋ ਜਿਉਂਦੇ ਬਚ ਗਏ ਨੇ ਨਾ ਸਾਂਭੇ ਨਾ ਸਤਕਾਰੇ। ਜ਼ੁਲਮਾਂ ਦੀ ਗਾਥਾ ਨੂੰ ਦੱਸਦਾ ਹਰ ਇੱਕ ਜੀ ਦਾ ਪਿੰਡਾ, ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ, ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ। ਸਾਡੇ ਜਥੇਦਾਰਾਂ ਨੇ ਉਹਨੂੰ ਫਕਰੇ ਕੌਮ ਹੈ ਮੰਨਿਆ, ਵੰਡਦੇ ਖਿਤਾਬ ਉਹਨੂੰ ਜਿਨ੍ਹਾਂ ਨੇ ਲੱਕ ਕੌਮ ਦਾ ਭੰਨਿਆ। ਰਣਬੀਰ ਸ਼ਹੀਦਾਂ ਤੇ, ਰਣਬੀਰ ਸ਼ਹੀਦਾਂ ਤੇ ਹੱਸਦਾ ਹਰ ਇੱਕ ਆਣ ਦਰਿੰਦਾ, ਸਿੱਖੀ ਤੋਂ ਵਾਰ ਗਏ ਜਿਹੜੇ ਬੇਸ਼ਕੀਮਤੀ ਜਿੰਦਾਂ ਸਿੱਖੀ ਤੋਂ ਵਾਰ ਗਏ, ਜਿਹੜੇ ਬੇਸ਼ਕੀਮਤੀ ਜਿੰਦਾਂ, ਜਿਹੜੇ ਬੇਸ਼ਕੀਮਤੀ ਜਿੰਦਾਂ, ਜਿਹੜੇ ਬੇਸ਼ਕੀਮਤੀ ਜਿੰਦਾਂ।